ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਨਾਲ ਹੋਈ ਜੱਗੋਂ ਤੇਰ੍ਹਵੀਂ। ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚੋਂ ਜਿਵੇਂ ਹੀ ਬਾਹਰ ਆਏ ਤਾਂ ਲਲਕਾਰਾ ਮਾਰਿਆ ਗਿਆ, ਚੈਲੰਜ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਕਿ ਭਾਈ ਇੱਟ ਦੇ ਨਾਲ ਇੱਟ ਖੜਕਾ ਦਿੱਤੀ ਜਾਵੇਗੀ। ਚੈਲੰਜ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਫਿਰ ਸਿਆਸੀ ਤੰਜ ਕੱਸੇ ਗਏ। ਲੇਕਿਨ ਕੀ ਹੋਇਆ? ਜੇਕਰ ਗੱਲ ਕਰੀਏ, ਇੱਕ ਰੁਤਬਾ ਹੈ, ਇੱਕ ਔਰਾ ਹੈ Bikram Majithia ਦਾ ਸ਼੍ਰੋਮਣੀ Akali Dal ਦੇ ਵਿੱਚ। ਜਦੋਂ ਸ਼੍ਰੋਮਣੀ Akali Dal ਦੀ ਸਰਕਾਰ ਸੀ ਤਾਂ Bikram Majithia as a ਪੰਜਾਬ ਦੇ ਸੁਪਰ ਸੀਐਮ ਵਜੋਂ ਜਾਣੇ ਜਾਂਦੇ ਸੀ, ਤੂਤੀ ਬੋਲਦੀ ਸੀ। ਸ਼੍ਰੋਮਣੀ Akali Dal ਦੇ ਵਿੱਚ ਪੱਤਾ ਵੀ ਨਹੀਂ ਹਿਲਦਾ ਸੀ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੋਂ ਬਗੈਰ। ਲੇਕਿਨ ਨਾ ਤਾਂ ਕੋਈ ਸਾਬਕਾ ਵਿਧਾਇਕ, ਨਾ ਕੋਈ ਸਾਬਕਾ ਮੰਤਰੀ, ਨਾ ਕੋਈ ਸਾਬਕਾ ਲੋਕ ਸਭਾ ਦਾ ਮੈਂਬਰ Bikram Majithia ਨੂੰ ਲੈਣ ਆਇਆ, ਨਾ ਸ਼੍ਰੋਮਣੀ Akali Dal ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ। ਇਕੱਲਮ ਇਕੱਲਾ ਰਹਿ ਗਿਆ ਹੈ ਸ਼੍ਰੋਮਣੀ Akali Dal ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਿਉਂਕਿ ਉਹਨਾਂ ਨੇ ਨਾ ਇੱਕ ਵਾਰ ਸਿਰਫ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਦਾ ਨਾਮ ਲਿਆ, ਬਾਕੀ ਉਹਨਾਂ ਨੇ ਡੇਰਾਵਾਦ ਦੀ ਪ੍ਰਸ਼ੰਸਾ ਕੀਤੀ, ਡੇਰੇ ਦੇ ਮੁਖੀਆਂ ਦੇ ਸੋਹਲੇ ਗਾਏ ਨਾਭਾ ਦੀ ਨਵੀਂ ਜੇਲ੍ਹ ਦੇ ਸਾਹਮਣੇ। ਦੱਸਿਆ ਜਾ ਰਿਹਾ ਹੈ ਕਿ ਸੁਖਬੀਰ, ਹਰਸਿਮਰਤ ਵੀ ਜੇਲ੍ਹ ਬਾਹਰ ਮਜੀਠੀਆ ਨੂੰ ਲੈਣ ਨਹੀਂ ਪਹੁੰਚੇ। Akali Dal ਵਿੱਚ ਇਕੱਲਾ ਪੈ ਗਿਆ ਮਜੀਠੀਆ। ਦੂਸਰੇ ਪਾਸੇ ਵੱਡੀਆਂ ਫੜਾਂ ਮਾਰਨ ਵਾਲੇ ਮਜੀਠੀਆ ਨੂੰ ਲੈਣ ਇੱਕ ਵੀ ਸਾਬਕਾ ਮੰਤਰੀ, ਸਾਬਕਾ ਵਿਧਾਇਕ ਜਾਂ ਸਾਂਸਦ ਨਹੀਂ ਪਹੁੰਚਿਆ। ਆਮ ਆਦਮੀ ਪਾਰਟੀ ਪੰਜਾਬ ਦੇ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਬਾਨ ਤੇ ਕਿਹਾ ਕਿ ਮਜੀਠੀਆ ਨੂੰ Akali Dal ਬਾਦਲ ਦੀ ਲੀਡਰਸ਼ਿਪ ਅਤੇ ਬਾਦਲ ਪਰਿਵਾਰ ਨੇ ਪੂਰੀ ਤਰ੍ਹਾਂ ਇਕੱਲਾ ਛੱਡ ਦਿੱਤਾ ਹੈ। ਪੰਨੂ ਨੇ ਕਿਹਾ ਕਿ ਮਾਣਯੋਗ ਸੁਪਰੀਮ ਕੋਰਟ ਵੱਲੋਂ ਮਿਲੀ ਜ਼ਮਾਨਤ ਤੋਂ ਬਾਅਦ ਨਾਭਾ ਜੇਲ੍ਹ ਤੋਂ ਬਾਹਰ ਆਏ Bikram Majithia ਭਾਵੇਂ ਬਾਹਰ ਆ ਕੇ ਵੱਡੀਆਂ ਵੱਡੀਆਂ ਫੜਾਂ ਮਾਰਦੇ ਰਹੇ, ਪਰ ਅਸਲੀਅਤ ਵਿੱਚ ਇਹ ਹੈ ਕਿ ਮਜੀਠੀਆ ਨੂੰ Akali Dal ਬਾਦਲ ਦੀ ਲੀਡਰਸ਼ਿਪ ਦਾ ਸਾਥ ਨਹੀਂ ਮਿਲਿਆ। ਪੰਨੂ ਨੇ ਦੱਸਿਆ ਕਿ ਲੀਡਰਸ਼ਿਪ ਤੋਂ ਬਿਨਾਂ ਮਜੀਠੀਆ ਦੇ ਨੇੜਲੇ ਰਿਸ਼ਤੇਦਾਰ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਬਾਦਲ ਵੀ ਜੇਲ੍ਹ ਦੇ ਬਾਹਰ ਉਹਨਾਂ ਨੂੰ ਲੈਣ ਨਹੀਂ ਪਹੁੰਚੇ। ਇਹ ਦਰਸਾਉਂਦਾ ਹੈ ਕਿ ਮਜੀਠੀਆ ਆਪਣੇ ਹੀ ਪਰਿਵਾਰ ਅਤੇ ਪਾਰਟੀ ਦੇ ਵਿੱਚ ਇਕੱਲੇ ਪੈ ਗਏ ਹਨ। ਬਲਤੇਜ ਪੰਨੂ ਨੇ ਕਿਹਾ ਕਿ Bikram Majithia ਦੇ ਅੱਜ ਜੇਲ੍ਹ ਤੋਂ ਬਾਹਰ ਆਉਣ ਮੌਕੇ ਇਹ ਸਨ ਕਿ ਸ਼੍ਰੋਮਣੀ Akali Dal ਬਾਦਲ ਦਾ ਇੱਕ ਵੀ ਸਾਬਕਾ ਮੰਤਰੀ ਜਾਂ ਸਾਬਕਾ ਵਿਧਾਇਕ ਜੇਲ੍ਹ ਦੇ ਬਾਹਰ ਨਹੀਂ ਪਹੁੰਚਿਆ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਵੱਲੋਂ ਫੜਾਂ ਮਾਰੀਆਂ ਗਈਆਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ, ਅਸੀਂ ਦੇਸ਼ ਦੀ ਮਾਣਯੋਗ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਹਾਲੇ ਉਹ ਬਰੀ ਨਹੀਂ ਹੋਏ, ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਉਹਨਾਂ ਉੱਤੇ ਕੇਸ ਚੱਲਦੇ ਨੇ। ਇਸ ਕਰਕੇ ਨਾ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਸ ਨੂੰ ਲੈਣ ਆਏ, ਨਾ ਉਹਨਾਂ ਦੀ ਸਕੀ ਭੈਣ ਬੀਬਾ ਹਰਸਿਮਰਤ ਕੌਰ ਬਾਦਲ ਉਸ ਨੂੰ ਲੈਣ ਆਈ। ਸਿਰਫ ਮਜੀਠੀਆ ਅਤੇ ਮਜੀਠੀਆ ਦਾ ਪਰਿਵਾਰ ਸੀ ਅਤੇ ਮਜੀਠੀਆ ਦੇ ਹਲਕਾ ਮਜੀਠੇ ਤੋਂ ਸਮਰਥਕ ਸੀ। ਕੋਈ ਸਾਬਕਾ ਵਿਧਾਇਕ ਨਹੀਂ, ਕੋਈ ਸਾਬਕਾ ਮੰਤਰੀ ਨਹੀਂ, ਕੋਈ ਸਾਬਕਾ ਮੈਂਬਰ ਆਫ ਪਾਰਲੀਮੈਂਟ ਨਹੀਂ, ਕੋਈ ਪਾਰਟੀ ਪ੍ਰਧਾਨ ਨਹੀਂ, ਕੋਈ ਪਾਰਟੀ ਦਾ ਮੁੱਖ ਬੁਲਾਰਾ ਨਹੀਂ, ਯਾਨੀ ਕਿ ਇਕੱਲਾ ਛੱਡ ਦਿੱਤਾ ਗਿਆ ਹੈ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ। ਜੇਕਰ ਉਹਨਾਂ ਦੇ ਵਿੱਚ ਗਟਸ ਸੀ, ਜੇਕਰ ਜਿਹੜੇ ਸਾਬਕਾ ਮੰਤਰੀ ਤੇ ਸਾਬਕਾ ਵਿਧਾਇਕ ਤੇ ਸਾਬਕਾ ਜਿਹੜੇ ਆਗੂ ਨੇ, ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਜੇਕਰ ਉਹਨਾਂ ਨੂੰ ਤਾਂਘ ਸੀ Bikram Majithia ਦੀ, ਉਹ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ, ਉਹ ਨਵੀਂ ਜੇਲ੍ਹ ਦੇ ਬਾਹਰ ਕਿਉਂ ਨਹੀਂ ਪਹੁੰਚੇ? ਉਹਨਾਂ ਨੇ ਨਾਲ ਸੈਲਫੀਆਂ ਕਿਉਂ ਨਹੀਂ ਕਰਵਾਈਆਂ Bikram Majithia ਦੇ ਨਾਲ? ਉਹ Bikram Majithia ਦੇ ਕੰਮਾਂ ਨੂੰ ਜਾਣਦੇ ਨੇ, ਕਾਲੇ ਚਿੱਠੀਆਂ ਨੂੰ ਜਾਣਦੇ ਨੇ। ਇਸ ਕਰਕੇ ਸੁਖਬੀਰ ਸਿੰਘ ਬਾਦਲ ਤਾਂ ਛੱਡੋ, ਉਹਨਾਂ ਕਿਹਾ ਕਿ ਜੇ ਤੂਤੀ ਬੋਲਦੀ ਸੀ, ਜਜ਼ਬਾ ਸੀ, ਦਬਦਬਾ ਸੀ, ਚੰਗੇ ਪ੍ਰਚਾਰਕ ਨੇ, ਲੇਕਿਨ ਕੋਈ ਵੀ ਫੈਮਿਲੀ ਮੈਂਬਰ ਤੋਂ ਇਲਾਵਾ ਉਹਨਾਂ ਨੂੰ ਲੈਣ ਦੇ ਲਈ ਬਾਹਰ ਨਹੀਂ ਆਇਆ ਤੇ ਨਾ ਕਿਸੇ ਨੇ ਸਵਾਗਤ ਕੀਤਾ। ਉਹਨਾਂ ਕਿਹਾ ਨਾ ਤੇ ਕਿਸੇ ਮੰਤਰੀ ਨੇ, ਨਾ ਕਿਸੇ ਵਿਧਾਇਕ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ Bikram Majithia ਦਾ ਸਵਾਗਤ ਕੀਤਾ। ਉਹਨਾਂ ਕਿਹਾ ਜਿਹੜੇ ਆਮ ਲੋਕ ਵਰਕਰ ਨੇ, ਜਿਹੜੇ ਛੋਟੇ-ਮੋਟੇ ਆਗੂ ਨੇ, ਉਹਨਾਂ ਵੱਲੋਂ ਸੋਸ਼ਲ ਮੀਡੀਆ ਉੱਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ। ਨਾ ਤਾਂ ਕਿਸੇ ਸਾਬਕਾ ਵਿਧਾਇਕ ਨੇ, ਨਾ ਕਿਸੇ ਮੰਤਰੀ ਨੇ, ਨਾ ਮੈਂਬਰ ਆਫ ਪਾਰਲੀਮੈਂਟ ਨੇ Bikram Majithia ਦੇ ਹੱਕ ਵਿੱਚ ਪੋਸਟ ਪਾਈ। It means ਕਿ ਸ਼੍ਰੋਮਣੀ Akali Dal ਦਾ ਸੀਨੀਅਰ ਆਗੂ ਅਤੇ ਮੰਤਰੀ Bikram Majithia ਕੁੱਲ ਮਿਲਾ ਕੇ ਇਕੱਲਾ ਹੈ। ਜੇਕਰ ਉਹਦੇ ਵਿੱਚ ਗਟਸ ਹੁੰਦੇ, ਜੇਕਰ ਉਸ ਦੀ ਤਾਂਘ ਹੁੰਦੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਮਰਥਕਾਂ ਨੂੰ, ਉਸ ਦੀ ਟੀਮ ਨੂੰ, ਤਾਂ ਉਹਨਾਂ ਨੇ ਨੰਗੇ ਪੈਰੀਂ ਭੱਜ ਕੇ ਨਾਭਾ ਦੀ ਨਵੀਂ ਜੇਲ੍ਹ ਦੇ ਬਾਹਰ ਕੱਢਣਾ ਸੀ, ਸਵਾਗਤ ਕਰਨਾ ਸੀ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦਾ। ਉਹਨਾਂ ਕਿਹਾ ਕਿ ਇਹਨਾਂ ਗੱਲਾਂ ਤੋਂ ਲੱਗਦਾ ਹੈ ਕਿ ਓਨੀ ਚੜ੍ਹਤ ਰਹਿ ਨਹੀਂ ਗਈ। ਬਲਤੇਜ ਸਿੰਘ ਪੰਨੂ ਨੇ ਫਿਰ ਦੁਬਾਰਾ ਸ਼ਬਦੀ ਹਮਲੇ ਕੀਤੇ ਨੇ Bikram Majithia ਦੇ ਪਰਿਵਾਰ ਤੇ, Sukhbir Badal ਅਤੇ ਉਹਨਾਂ ਦੀ ਭੈਣ, Sukhbir Badal ਅਤੇ ਬੀਬਾ ਹਰਸਿਮਰਤ ਕੌਰ ਬਾਦਲ ਤੋਂ ਇਲਾਵਾ ਸਮੁੱਚੀ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਤੇ ਕਿ ਭਾਈ ਛੋਟੇ-ਮੋਟੇ ਹਲਕੇ ਦੇ ਲੋਕ ਪਹੁੰਚੇ ਨੇ, ਨਾ ਸਾਬਕਾ ਵਿਧਾਇਕ, ਨਾ ਸਾਬਕਾ ਮੰਤਰੀ, ਨਾ ਸਾਬਕਾ ਮੈਂਬਰ ਆਫ ਪਾਰਲੀਮੈਂਟ, ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਆਗੂ ਲੈਣ ਕਿਉਂ ਨਹੀਂ ਪਹੁੰਚਿਆ Bikram Majithia ਨੂੰ?